ਜਿਹੜੇ ਬੰਦਿਆਂ ਨੇ ਬਹੁਤ ਕੁਝ ਇਕੱਠਾ ਕੀਤਾ, ਇੱਕ ਦਿਨ ਸੱਚੀ ਤੁਹਾਨੂੰ ਦੱਸਾਂ, ਜਿੰਨਾ ਮਰਜ਼ੀ ਮਟੀਰੀਅਲ ਪਦਾਰਥ ਅੱਜ ਬੰਦਾ ਖੋਜ ਰਿਹਾ ਹੈ, ਜਿੰਨੀ ਮਰਜ਼ੀ ਤਰੱਕੀ ਕਰ ਰਿਹਾ ਹੈ, ਇੱਕ ਦਿਨ ਅੰਦਰੋਂ ਆਵਾਜ਼ ਜ਼ਰੂਰ ਆਏਗੀ ਕਿ ਆਖਰੀ ਗੋਲ ਜ਼ਿੰਦਗੀ ਦਾ ਇਹੀ ਹੈ। ਹਿਊਮਨ ਬੀਇੰਗ ਜਿਸ ਨੂੰ ਰੱਬ ਨੇ ਪੰਜਾਂ ਤੱਤਾਂ ਦਾ ਇਹ ਤਨ ਦਿੱਤਾ ਹੈ, ਇਹ ਢਾਂਚਾ ਦਿੱਤਾ ਹੈ, ਉਹ ਜ਼ਿਹਨ 'ਚ ਰੱਖੇ ਵੀ ਇਸ ਤਨ ਨੇ ਇੱਕ ਦਿਨ ਨਾਸ਼ ਹੋਣਾ ਹੀ ਹੋਣਾ ਹੈ। ਇਸ ਨੂੰ ਦੁਬਾਰਾ ਸਹੀ ਰਸਤੇ ਉੱਤੇ ਪਾ ਦਿਓ, ਇਹਨੇ ਚਲੇ ਜਾਣਾ ਹੈ। ਤੇ ਚੰਗਾ ਹੋਵੇ ਜਾਣ ਤੋਂ ਪਹਿਲਾਂ ਰੱਬ ਦੇ ਘਰ ਵਾਲੇ ਪਾਸੇ ਤੁਰ ਪਵੇ। ਜਿਨ੍ਹਾਂ ਦੇ ਘਰ ਵਿੱਚ ਲੱਖਾਂ ਕਰੋੜਾਂ ਰੁਪਈਆ ਸਾਰੀ ਜ਼ਿੰਦਗੀ ਉਹਨਾਂ ਨੇ ਸਿਰਫ ਤਜ਼ੌਰੀਆਂ ਭਰਨ ਤੇ ਲਾ ਦਿੱਤੀ, ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ ਉਹਨਾਂ ਤੇ ਘਰ ਵਿੱਚ ਪਈ ਜੁੱਤੀ ਵੀ ਨਸੀਬ ਨਹੀਂ ਹੋਈ। ਤੇ ਸੱਚ ਜੇ, ਮੁਰਦਾ ਚੁੱਕਣ ਲੱਗਿਆ ਜੁੱਤੀ ਕੋਈ ਨਹੀਂ ਪਾਉਂਦਾ। ਜੇ ਬੰਦਾ ਇਸ ਭੁਲੇਖੇ 'ਚ, ਤਨ ਨੂੰ ਸਵਾਰਨ 'ਚ, ਤਨ ਨੂੰ ਸ਼ਿੰਗਾਰਨ 'ਚ, ਮੈਂ ਕਦੀ ਜਾਣਾ ਨਹੀਂ, ਨਹੀਂ ਪਿਆਰਿਓ, ਇਹ ਸਭ ਤੋਂ ਵੱਡਾ ਝੂਠ ਹੈ। ਪੁਰਾਤਨ ਸਮੇਂ ਆਪ